ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੇ ਵੀਡੀਓ ਦੇ ਵਿੱਚ ਬਿਲਕੁਲ ਹੁਣੇ ਸੂਈ ਗਾਂ ਤੁਹਾਨੂੰ ਦਿਖਾਉਣੀ ਹੈ, ਗੇਰ ਆ ਤੇ ਚੰਗੇ ਦੁੱਧ ਵਾਲੀ ਆ, ਚੰਗੇ ਕੱਦ ਕਾਠ 'ਚ ਆ। ਬਾਕੀ ਹੁਣੇ ਸੂਈ, ਉਹਦੇ ਕਰਕੇ ਥੋੜੀ ਲੱਪੇ ਲੁੱਪੇ 'ਚ ਆ। ਬਾਕੀ ਸੂਈ ਦਾ ਇਹ ਵਾਧਾ ਵੀ ਹੁਣ ਕੋਈ ਵੀਰ ਆਪਣੀ ਪਾਸ ਕਰਕੇ ਚੁਆਈ ਕਰਕੇ ਲਿਜਾ ਸਕਦਾ ਵਾ, ਤੇ ਬਾਕੀ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੇ। ਤੇ ਮਗਰ ਵੀ ਇਹਦੇ ਵੱਛੀ ਆ ਗਈ ਆ, ਤੇ ਵੱਛੀ ਵੀ ਚੰਗੇ ਚੰਗੇ ਟੀਕੇ ਦੀ ਆ, ਮਗਰ ਵੱਛੀ ਵੀ ਗਾਂ ਵਰਗੀ ਆ। ਆਹ ਦੇਖ ਸਕਦੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਵੀਰ ਜੀ ਮਹਾਰਾਜ ਦੀ, ਠੀਕ ਠਾਕ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ, ਤੇ ਵੀਰ ਜੀ ਸ਼ਹਿਰ ਆਪਣਾ ਅਜਨਾਲਾ ਤੇ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ ਹੈ।
ਤੇ ਫੋਨ ਨੰਬਰ ਬੋਲ ਦਿਓ।
ਜੀ 7814024427 ਵੀਰ ਜੀ।
ਠੀਕ ਹੈ। ਤੇ ਪਰਸੋਂ ਵਾਲੀਆਂ ਵੱਡੀਆਂ ਗਾਵਾਂ ਵਿਕ ਗਈਆਂ ਫਿਰ?
ਹਾਂਜੀ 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 ਵੀਰ ਜੀ, ਉਹ ਵਿਕ ਗਈਆਂ, ਉਹ ਤੇ ਮਤਲਬ ਵੀ ਜੇ ਤੁਸੀਂ ਵੀਡੀਓ ਪਾਈ ਤੇ ਅੱਧੇ ਘੰਟੇ ਤੱਕ ਹੀ ਵਿਕ ਗਈਆਂ ਸੀ।
ਕਿੰਨੇ ਕੁ ਆਏ ਫੋਨ ਫਿਰ?
ਫੋਨ ਤੇ ਵੀਰ ਜੀ ਅੱਜ ਵੀ ਮਤਲਬ ਵੀ ਪਰਸੋਂ ਦੀ ਵੀਡੀਓ ਪਾਈ ਹੈ ਨਾ, ਤੇ ਅੱਜ ਫੋਨ ਮੈਂ ਸੁਣਾ 30 35 ਫੋਨ ਅੱਜ ਹੁਣ ਤੱਕ ਆ ਗਏ ਹੋਣੇ ਸਵੇਰੇ ਸਵੇਰੇ।
ਹਾਂਜੀ। ਅੱਛਾ, ਸਵੇਰ ਦੇ। ਤੇ ਜੇ ਦੁਪਹਿਰਾਂ ਨਹੀਂ ਹੋਈਆਂ ਪੂਰੀਆਂ?
ਸਵੇਰ ਦੇ ਸਵੇਰ ਦੇ। ਹਾਂਜੀ, ਦੁਪਹਿਰਾਂ ਨਹੀਂ ਹੋਈਆਂ।
ਮਤਲਬ ਚੰਗੀ ਰੌਣਕ ਲੱਗੀ ਹੈਗੇ।
ਬਹੁਤ ਬਹੁਤ ਵੀਰ ਜੀ ਵਧੀਆ, ਨਾਲੇ ਭਾਅ ਐਡਾ ਕੁ ਤੁਹਾਨੂੰ ਪਤਾ ਫਿਰ ਦੂਜਾ ਮਰਾ ਘੱਟ ਲੱਭਦਾ।
ਠੀਕ ਹੈ। ਤੇ ਅੱਜ ਵੀ ਹਨਾ, ਅੱਜ ਗੇਰ ਲਿਆਂਦੀ ਹੈ?
ਹਾਂਜੀ ਹਾਂਜੀ, ਅੱਜ ਗਿਰ ਲਿਆਂਦੀ ਹੈ ਲੱਭ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਵੀਰ ਜੀ ਹੁਣੇ ਸੂਈ, ਬਹੁਤ ਵੱਡਾ ਕੱਦ ਕਾਠ ਚੰਗਾ ਕਾ।
ਹੁਣੇ ਸੂਈ ਆ ਹਨਾ? ਕੱਦ ਕਾਠ ਪੱਖੋਂ ਵੀ ਚੰਗੀ ਆ ਤੇ ਮਗਰ ਵੀ ਵੱਛੀ ਆ ਗਈ ਆ ਇਹਦੇ।
ਹਾਂਜੀ, ਵੱਛੀ ਵੱਛੀ।
ਤੇ ਬਾਕੀ ਥਣ ਵੀ ਬੜੇ ਕਮਾਲ ਦਾ ਵਾ।
ਹਾਂਜੀ।
ਆ ਤੁਹਾਨੂੰ ਦਿਖਾਈਏ ਲਾਗੇ ਤੋਂ, ਆਹ ਦੇਖ ਸਕਦੇ ਥਣ ਇਹਦੇ। ਤੇ ਬਾਕੀ ਥੱਲਿਆਂ ਵੀ ਚੰਗੀ ਭਰ ਗਈ, ਓਨੀ ਗਾਂਹ ਨੂੰ ਆ ਤੇ ਓਨੀ ਪਛਾਣ ਨੂੰ ਆ। ਆਹ ਦੇਖ ਸਕਦੇ ਥੱਲਿਆਂ। ਬਾਕੀ ਚੰਗੇ ਕੱਦ ਕਾਠ 'ਚ ਆ। ਤੇ ਬਾਕੀ ਇਹੋ ਜਿਹੀਆਂ ਗਾਵਾਂ ਬੱਚਿਆਂ ਦਾ ਥੋੜਾ ਵੱਧ ਕਰਦੀਆਂ ਹੁੰਦੀਆਂ ਵਾ। ਆਹ ਦੇਖ ਸਕਦੇ, ਦੂਸਰੇ ਪਾਸੇ ਦੇ ਥਣ ਇਹਦੇ ਦੇਖ ਸਕਦੇ ਆ। ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਸੂਆ ਕਿੰਨਵਾਂ ਸੂਈ ਜੇ ਵੀਰ ਜੀ ਇਹ?
ਸੂਆ ਵੀਰ ਜੀ ਕੋਈ ਮਤਲਬ ਵੀ ਘਰ ਵਾਲੇ ਦੂਸਰਾ ਹੀ ਆਂਦੇ ਆ, ਤੇ ਕੋਈ ਵੀਰ ਭਰਾ ਤੀਸਰਾ ਵੀ ਮੰਨ ਸਕਦਾ ਵਾ।
ਅੱਛਾ, ਦੂਸਰਾ ਵੀ ਹੋ ਸਕਦੀ ਜਾਂ ਤੀਸਰਾ ਵੀ ਹੋ ਸਕਦੀ।
ਹਾਂ, ਤੀਸਰਾ ਵੀ ਹੋ ਸਕਦੀ। ਇਹ ਦੂਜਾ ਮਰਾ ਇਹ ਸਾਈਡਾਂ ਦੰਦ ਨਹੀਂ ਬਰਾਬਰ ਕੀਤੇ ਆ ਜੀ।
ਅੱਛਾ, ਸਾਈਡਾਂ ਵਾਲੇ ਬਰਾਬਰ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਉਹ ਦਿੰਦੇ ਆ ਵੀ ਦੂਜੇ ਸੂਵੇ, ਮਤਲਬ ਵੀ ਪਿਛਲੇ ਸੂਵੇ ਆਂਦੇ ਸੀ ਇਹਦੇ ਕੋਲ 20 ਕਿਲੋ ਚੋਇਆ ਵਾ।
ਜਿਹੜਾ, ਅੱਛਾ, ਜਿਹੜਾ ਪਿਛਲਾ ਸੂਆ ਰਿਹਾ ਵਾ।
ਹਾਂ, ਪਿਛਲਾ ਸੂਆ 20 ਕਿਲੋ ਆਂਦੇ ਦੁੱਧ ਚੋਇਆ। ਤੇ ਚਲੋ ਐਰਕਾ ਥੋੜੀ ਸਾਂਭੀ ਸੁੰਭੀ ਉਹਨਾਂ ਨੇ ਘੱਟ ਆ, ਥੋੜੀ ਲੱਸੀ ਜੀ ਆ।
ਅੱਛਾ। ਹਾਂਜੀ।
ਤੇ ਚਲੋ ਐਰਕਾ ਜੇ ਕੋਈ ਸੇਵਾ ਕਰੂਗਾ ਤੇ ਇੰਨਾ ਕੁ ਨੋਰਮਲ ਐਰਕਾ ਵੀ ਚਵਾਈ ਜਾਊਗੀ।
ਅੱਛਾ, ਠੀਕ ਹੈ।
ਹਾਂਜੀ ਵੀਰ ਜੀ। ਹਾਂਜੀ ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਜੇ ਹੁਣੇ ਸੂਈ ਆ, ਲੱਪੇ 'ਚ ਆ।
ਹਾਂਜੀ ਹਾਂਜੀ
ਬਾਕੀ ਬੱਚਾ ਇਹਨੇ ਕਾਫੀ ਪਲਿਆ ਦਿੱਤਾ ਵਾ, ਵੱਛੀ ਚੰਗੀ ਪਲੀ ਦੀ।
ਹਾਂਜੀ ਹਾਂਜੀ, ਵੱਛੀ ਦਿੱਤੀ ਤੇ ਵੀਰ ਜੀ। ਤੇ ਕੱਦ ਕੁੱਦ ਵੇਖੋ ਤੇ ਠੰਡੀ ਧੀਰੀ ਆ, ਇਹ ਨਹੀਂ ਵੀ ਉਹੋ ਜੀ ਕਿਤੇ ਛੜਾ ਛੁੜਾ ਵਾਲੀ।
ਬਾਕੀ ਸ਼ਾਂਤ ਜਿਹੇ ਸੁਭਾਅ ਦੀ ਆ, ਭਾਵੇਂ ਹੁਣੇ ਵੀ ਸੂਈ ਆ।
ਹਾਂਜੀ ਹਾਂਜੀ, ਮੈਂ ਪੂਰੀ ਵੇਖ ਲਓ ਵੀਰ ਜੀ, ਮੈਂ ਨਾ ਪੂਰਾ ਕੱਦ ਕਾਠ ਵੱਡਾ ਜੀ।
ਇੱਕ ਵਾਰੀ ਲੈ ਜਾਓ ਇੱਧਰ ਨੂੰ ਤੋਰ ਦੋ।
ਹਾਂਜੀ,
ਬਾਕੀ ਇਹੋ ਜਿਹੀਆਂ ਗਾਵਾਂ ਬੱਚਿਆਂ ਦਾ ਥੋੜਾ ਜਿਹਾ ਵੱਧ ਕਰਦੀਆਂ ਹੁੰਦੀਆਂ। ਥੱਲਿਆਂ ਬੜੀ ਚੰਗੀ ਤਿਆਰ ਹੋ ਗਈ ਆ।
ਭਾਲੀ ਅੰਦਰ
ਅੱਜ ਲੈ
ਕੱਦ ਕੁੱਦ ਬੜਾ ਵੱਡਾ ਜੀ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਘਰ ਵਰਤਣ ਲਈ ਚੰਗਾ ਹੁੰਦਾ।
ਬਹੁਤ ਵੀਰ ਜੀ ਵਧੀਆ।
ਉਹ ਤੇ ਵੀਰ ਲੱਭਦੇ ਆ, ਇਹੋ ਜਿਹੀਆਂ ਗਾਵਾਂ ਛੇਤੀ ਲੱਭਦੀਆਂ ਨਹੀਂ ਆ।
ਇੱਕ ਵਾਰੀ ਨਿੱਕੇ ਨਿੱਕੇ ਨਹੀਂ ਵੀਰ ਜੀ ਲੱਭਦੀਆਂ, ਵੇਖੋ ਕੱਦ ਕਾਠ ਵੇਖੋ ਕਿੱਡਾ ਗਾਂ ਦਾ, ਪੂਰਾ ਪੂਰਾ ਵੱਡਾ ਦੁੱਧ ਵਾਲੀ ਗਾਂ ਵੀਰ ਜੀ।
ਹਾਂਜੀ, ਕੱਦ ਕਾਠ ਜਿਹੜਾ ਇਹਦਾ ਚੰਗਾ ਜਵਾਨ ਆ। ਠੀਕ ਹੈ ਜੀ। ਤੇ ਉਸ ਤਰ੍ਹਾਂ ਇਹ ਆ ਵੀ ਸ਼ਾਂਤ ਸੁਭਾਅ ਦੀ ਹੈ ਹਨਾ।
ਮੈਂ ਨਾ ਵੀਰ ਜੀ ਐ ਕੋਈ ਗੱਲਬਾਤ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ, ਪੂਰੀ ਠੰਡੀ ਧੀਰੀ
ਕਿੰਨਾ ਰੱਖਣਾ ਇਹਦਾ ਮੁੱਲ ਫਿਰ, ਕਿੰਨਾ ਰੱਖਣਾ ਜੀ?
ਜਿਹਦੀ ਵੀਰ ਜੀ ਪੂਰੀ ਰਾਜੀ ਹੁੰਦੀ ਫੇਰ ਤੁਹਾਨੂੰ ਪਤਾ ਭਾਵੇਂ ਕੋਈ ਲੱਖ ਦੀ ਵੇਚ ਲੈਂਦੇ ਭਾਵੇਂ, ਤੇ ਹੁਣ ਥੋੜੀ ਜਿਹੀ ਲਿੱਸੀ ਲੁੱਸੀ ਆ, ਉਸ ਹਿਸਾਬ ਨਾਲ ਮੁੱਲ ਕਰ ਦਿੰਦੇ ਆ।
ਹਾਂਜੀ ਹਾਂਜੀ। ਅੱਛਾ,
ਮੁੱਲ ਕਰਦੀ 60,000 ਰੁਪਈਆ, ਉੜਦੀ ਜਾਵੇ ਜਿਹੜੀ ਚੰਗੀ ਅੱਡੇ ਤੇ ਹੁੰਦੀ ਨਾ ਕੋਈ ਇਹੋ ਜੀ, ਤੇ ਵੀਰ ਜੀ ਇਹ ਦੂਜਾ ਮਰਾ ਕਿਸੇ ਨੇ ਦੂਜਾ 80-85,000 ਰੁਪਈਆ ਦਾ ਮੁੱਲ ਕਰਨਾ ਹੈ।
ਨਹੀਂ ਫਿਰ ਇਹ ਤੇ 60,000 ਦਾ ਤੇ ਤੁਰ ਕੇ ਜਾਣੀ ਜੇ। ਹਾਂਜੀ ਹਾਂਜੀ।
ਹਾਂਜੀ ਹਾਂਜੀ
ਬਾਕੀ ਇਹ ਵੀ ਜਿਹੜੇ ਵੀਰਾਂ ਨੂੰ ਪਰਖਿਆ ਇਹਦੀ ਤੇ ਉਹਨਾਂ ਨੇ ਆਪੇ ਜਿਹੜਾ ਵਾ ਖਰੀਦ ਲੈਣੇ।
ਹਾਂਜੀ ਹਾਂਜੀ। ਉਹਨਾਂ ਨੇ ਤੇ ਵੀਰ ਜੀ ਇੱਕ ਮਿੰਟ ਨਹੀਂ ਲਾਉਣਾ, ਨਾਲੇ ਏਡੀ ਵੱਡੀ 20 22 ਕਿਲੋ ਵਾਲੀ ਗਾਂ ਕਿੱਥੇ ਲੱਭਦੀ ਜੇ।
ਹਾਂ, ਜੇ ਅੱਜ ਹੀ ਫਿਰ ਗੱਲ ਕਰੀਏ,
ਇਹ 55,000 ਦੀ ਦੇ ਦਈਏ, ਪੰਜ ਹੀ ਛੱਡੀ
ਪੂਰੇ ਪੂਰੇ 50 ਦੀ ਜਾਣ ਦੋ, ਜਾਣ ਦੋ, ਕੁਛ ਨਹੀਂ ਹੁੰਦਾ।
ਫਿਰ
ਇਹ ਵੀ ਵੇਚੀਏ ਫਿਰ ਉਦਣਾ ਕੋਈ
ਧੱਕਾ ਨਾ ਹੋ ਜੇ ਫਿਰ ਕਿਤੇ।
ਨਹੀਂ, ਧੱਕਾ ਨਹੀਂ ਹੁੰਦਾ, ਜਾਣ ਦੋ। ਥੋੜ੍ਹੀ ਥੋੜ੍ਹੀ ਕਮਾਈ ਕਰਕੇ ਦਈ ਜਾਈਏ ਤੇ ਵੀਡੀਓ ਪਾਈ ਜਾਈਏ ਲੱਗਦੀ।
ਚਲੋ ਵੀਰ ਜੀ, ਚਲੋ ਵੀਰ ਜੀ 50,000 ਦੇ ਦਾਂਗੇ। ਚਲੋ ਉਹਦੇ ਚੋਂ ਵੀ ਵੀਰ ਜੀ ਤੁਹਾਡਾ ਮਾਨਤਾਨ 1000 ਰੁਪਏ ਛੱਡ ਦਾਂਗੇ, 49,000 ਦੀ ਦੇ ਦਾਂਗੇ।
ਅੱਛਾ
ਤੇ ਇਹ ਵੀਰ ਕੋਈ ਸਤਾਵੇ ਨਾ, ਇਹ ਆਪਾਂ ਜਿਹੜੇ ਲੈਣੇ ਪੈਸੇ ਉਹੀ ਮੁੱਲ ਪਾਇਆ ਜੇ, ਤੇ ਕੋਈ ਵੀਰ ਘੱਟ ਨਾ ਆਖੇ, ਕੋਈ 45 45 ਨਾ ਆਖੇ ਫਿਰ ਵੀਰ ਜੀ।
ਅੱਛਾ, ਬਿਲਕੁਲ ਜੈਸਨ ਹੋਈ ਹੈ ਹਨਾ। ਤੇ ਠੀਕ ਹੈ ਜੀ,
ਤੇ ਉਹ ਤਰ੍ਹਾਂ ਕੋਈ ਚੰਗੀ ਅੱਡੇ ਤੇ ਹੁੰਦੀ ਤੇ ਕਿਸੇ ਨੇ 80 85 ਮੁੱਲ ਕਰਨਾ ਹੈ। ਇਹ ਭਾਵੇਂ ਕੋਈ ਵਪਾਰੀ ਵੀ ਖੜ ਕੇ ਭਾਵੇਂ ਵੇਚ ਲੇ ਕੋਈ, ਤੇ ਅੱਬਲ ਤੇ ਘਰ ਵਾਲਾ ਖੜੇ ਦੇ ਨਜ਼ਾਰੇ ਲਊਗਾ ਵੀਰ ਜੀ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਪਾਸ ਕਰੋ, ਤਸੱਲੀ ਕਰੋ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਤੇ ਮਗਰ ਵੀਰ ਜੀ ਵੱਛੀ ਆ ਗਈ ਜੀ। ਹਾਂਜੀ।